ਆਹ ਵੀਡੀਓ 'ਚ ਜੋ ਕੰਮ ਇਸ ਵੀਰ ਦੇ ਨਾਲ ਹੋਇਆ ਨਾ, ਸੱਚੀ ਦੇਖ ਕੇ ਅੱਖਾਂ 'ਚੋਂ ਹੰਝੂ ਜੇ ਆ ਗਏ, ਰੂਹ ਕੰਬ ਗਈ। ਕਦੇ ਵੀ ਕਿਸੇ ਸ਼ਰੀਫ ਬੰਦੇ ਨਾਲ ਆਹ ਕੰਮ ਨਹੀਂ ਕਰਨਾ ਚਾਹੀਦਾ। ਆਪਾਂ ਅਕਸਰ ਹੀ ਦੇਖਦੇ ਹਾਂ ਕਿ ਲੋਕ ਹਮੇਸ਼ਾ ਹੀ ਮਜ਼ਾਕ ਗਰੀਬ ਤੇ ਸ਼ਰੀਫ ਦਾ ਉਡਾਉਂਦੇ ਆ। ਆਹ ਸੋਸ਼ਲ ਮੀਡੀਆ ਤੇ ਇੱਕ ਛੋਟਾ ਜਿਹਾ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਇਸ ਵੀਡੀਓ 'ਚ ਇੱਕ ਕੁੜੀ ਨੇ ਕੇਕ ਕੱਟਿਆ, ਪਹਿਲਾਂ ਆਪਣੀ ਫਰੈਂਡ ਨੂੰ ਕੇਕ ਖਵਾਇਆ ਤੇ ਉਸ ਤੋਂ ਬਾਅਦ ਕੇਕ ਦੂਸਰੀ ਸਾਈਡ ਮੁੰਡਿਆਂ ਨੂੰ ਖਵਾਉਣ ਲੱਗੀ। ਤਾਂ ਉੱਥੇ ਇੱਕ ਸ਼ਰੀਫ ਜਿਹਾ ਮੁੰਡਾ ਸੀ, ਉਸਦੇ ਯਾਰਾਂ ਨੇ ਉਸ ਨੂੰ ਅੱਗੇ ਕਰ ਦਿੱਤਾ ਵੀ ਕੁੜੀਏ, ਇਹਨੂੰ ਖਵਾ। ਉਹ ਵਿਚਾਰਾ ਪਿੱਛੇ ਨੂੰ ਹੋਇਆ ਵੀ ਨਹੀਂ ਨਹੀਂ, ਮੈਂ ਨਹੀਂ ਖਾਣਾ, ਉਹਨਾਂ ਨੂੰ ਖਵਾ। ਫਿਰ ਯਾਰਾਂ ਦੋਸਤਾਂ ਨੇ ਉਹਨੂੰ ਅੱਗੇ ਕਰ ਦਿੱਤਾ, ਪਰ ਜਦੋਂ ਉਹਦੇ ਮੂੰਹ ਲਾਗੇ ਕੇਕ ਗਿਆ ਤੇ ਉਹ ਖਾਣ ਲੱਗਾ ਤਾਂ ਕੁੜੀ ਨੇ ਉਹ ਕੇਕ ਦੂਜੀ ਕੁੜੀ ਨੂੰ ਖਵਾ ਦਿੱਤਾ। ਪਰ ਯਾਰੋ, ਸੱਚੀ ਨਾ ਉਸ ਵੇਲੇ ਮੁੰਡੇ ਦਾ ਫੇਸ ਦੇਖਣ ਵਾਲਾ ਸੀ। ਉਸਦੇ ਦਿਲ ਤੇ ਕੀ ਬੀਤਦੀ ਹੋਵੇਗੀ ਕਿ ਮੇਰੇ ਯਾਰਾਂ ਨੇ ਮੇਰੇ ਨਾਲ ਇਵੇਂ ਕੀਤਾ। ਵਿਚਾਰਾ ਮੂੰਹ ਤੇ ਹੱਥ ਰੱਖ ਕੇ ਸ਼ਰਮ ਜਿਹੀ ਫੀਲ ਕਰਦਾ ਏ ਤੇ ਸਾਈਡ ਨੂੰ ਹੋ ਜਾਂਦਾ ਏ। ਯਾਰ ਉਸਦੇ ਮਜ਼ਾਕ ਕਰਦੇ ਆ ਤੇ ਫਿਰ ਦੁਬਾਰਾ ਉਸ ਨੂੰ ਕੇਕ ਖਵਾਉਣ ਲੱਗਦੇ ਆ, ਪਰ ਉਹ ਕੇਕ ਨੂੰ ਆਪ ਫੜ ਕੇ ਖਾ ਲੈਂਦਾ ਏ, ਕਿਉਂਕਿ ਉਸ ਨੂੰ ਪਤਾ ਲੱਗ ਗਿਆ ਵੀ ਮੇਰਾ ਅੱਗੇ ਮਜ਼ਾਕ ਉਡਾਇਆ ਏ, ਕਿਤੇ ਫੇਰ ਨਾ ਉਡਾਉਣ। ਪਰ ਇਵੇਂ ਨਾ ਕਦੀ ਵੀ ਯਾਰਾਂ ਨੂੰ ਨਹੀਂ ਕਰਨਾ ਚਾਹੀਦਾ, ਕਿਉਂਕਿ ਯਾਰਾਂ ਨੂੰ ਤੇ ਯਾਰਾਂ ਤੇ ਮਾਣ ਹੁੰਦਾ ਏ, ਪਰ ਜਦੋਂ ਫਿਰ ਆਪਣੇ ਹੀ ਯਾਰ ਤੁਹਾਡੀ ਬੇਇੱਜ਼ਤੀ ਕਰਨ ਲੱਗ ਪੈਣ ਨਾ, ਤਾਂ ਸੱਚੀ ਦਿਲ ਬਹੁਤ ਹੀ ਜ਼ਿਆਦਾ ਟੁੱਟਦਾ। ਫਿਰ ਤੁਸੀਂ ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।